ਬਿਜਲੀ ਵਿਭਾਗ ਦੇ ਵੱਲੋਂ ਸਰਕਾਰੀ ਦਫ਼ਤਰਾਂ ਨੂੰ ਵੱਡਾ ਝਟਕਾ ਦਿੱਤਾ ਗਿਆ। ਦੱਸ ਦਈਏ ਕਿ ਹੁਣ ਸਰਕਾਰੀ ਦਫ਼ਤਰਾਂ ਨੂੰ ਆਪਣੇ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਪਹਿਲਾਂ ਅਦਾ ਕਰਨਾ ਹੀ ਪੈਣਗੇ, ਭਾਵ ਪ੍ਰੀਪੇਡ ਮੀਟਰ ਨੇ ਜਿਹੜੇ ਉਹ ਹੁਣ ਸਰਕਾਰੀ ਕਰਮਚਾਰੀਆਂ ਦੇ ਦਫ਼ਤਰਾਂ ਦੇ ਵਿੱਚ ਲੱਗਣਗੇ। ਸਾਰੇ ਸਰਕਾਰੀ ਵਿਭਾਗਾਂ ਦੇ ਵਿੱਚ ਜਿਹੜੇ ਨੇ ਹੁਣ ਪ੍ਰੀਪੇਡ ਮੀਟਰ ਲੱਗਣ ਜਾ ਰਹੇ ਨੇ, ਕਿਉਂਕਿ ਕਾਫੀ ਜ਼ਿਆਦਾ ਕਰਜ਼ਾ ਜਿਹੜਾ ਉਹ ਸਰਕਾਰੀ ਵਿਭਾਗਾਂ ਦੇ ਸਿਰ ਪੀਸੀਏ ਪੀਐਸਪੀਸੀਐਲ ਦਾ ਖੜਾ ਹੈ, ਜਿਸ ਨੂੰ ਲੈ ਕੇ ਹੁਣ ਬਿਜਲੀ ਵਿਭਾਗ ਦੇ ਵੱਲੋਂ ਇਹ ਵੱਡਾ ਕਦਮ ਚੱਕਿਆ ਜਾ ਰਿਹਾ। ਦੱਸ ਦਈਏ ਕਿ ਬਿਜਲੀ ਵਿਭਾਗ ਦੇ ਵੱਲੋਂ ਜਿਹੜੀ ਹੈ ਉਹ ਹੁਣ ਪ੍ਰੀਪੇਡ ਮੀਟਰਾਂ ਦੀ ਜਿਹੜੀ ਸ਼ੁਰੂਆਤ ਹੈ ਉਹ ਸਰਕਾਰੀ ਵਿਭਾਗਾਂ ਦੇ ਵਿੱਚ ਕੀਤੀ ਜਾ ਰਹੀ ਆ। ਦੱਸ ਦਈਏ ਕਿ ਹੁਣ ਸਰਕਾਰੀ ਵਿਭਾਗਾਂ ਦੇ ਜਿਹੜੇ ਬਿਜਲੀ ਬਿੱਲ ਅਦਾਇਗੀ ਆ ਜਿਹੜੀ ਉਹ ਹੁਣ ਪਹਿਲਾਂ ਹੋਵੇਗੀ, ਪ੍ਰੀਪੇਡ ਮੀਟਰ ਜਿਹੜੇ ਨੇ ਉਹ ਲੱਗਣਗੇ, ਕਿਉਂਕਿ ਕਾਫੀ ਜ਼ਿਆਦਾ ਕਰਜ਼ਾ ਜਿਹੜਾ ਉਹ ਇਹਨਾਂ ਵਿਭਾਗਾਂ ਦੇ ਸਿਰ ਖੜਾ। ਪੰਜਾਬ ਦੇ ਬਿਜਲੀ ਕਰਜ਼ੇ 'ਚ ਡੁੱਬੇ ਸਰਕਾਰੀ ਵਿਭਾਗਾਂ ਨੂੰ ਪੰਜਾਬ ਰਾਜ ਕਾਰਪੋਰੇਸ਼ਨ ਪਾਵਰ ਕਾਰਪੋਰੇਸ਼ਨ ਲਿਮਟਿਡ ਜਲਦ ਹੀ ਇੱਕ ਹੋਰ ਵੱਡਾ ਝਟਕਾ ਦੇਣ ਜਾ ਰਹੀ ਹੈ। ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਹੁਣ ਬਾਅਦ ਬਿਜਲੀ ਦਾ ਬਿੱਲ ਨਹੀਂ ਆਵੇਗਾ, ਸਗੋਂ ਇਸ ਦੀ ਅਦਾਇਗੀ ਪਹਿਲਾਂ ਹੀ ਕਰਨੀ ਪਵੇਗੀ। ਪੀਐਸਪੀਸੀਐਲ ਨੇ ਇਸ ਸੰਬੰਧੀ ਫੈਸਲਾ ਲਿਆ ਹੈ। ਸੂਬੇ ਦੇ ਸਾਰੇ ਸਰਕਾਰੀ ਦਫ਼ਤਰਾਂ 'ਚ ਪੰਦਰਾਂ ਫਰਵਰੀ ਤੱਕ ਬਿਜਲੀ ਦੇ ਪ੍ਰੀਪੇਡ ਸਮਾਰਟ ਮੀਟਰ ਲਗਾਏ ਜਾਣਗੇ। ਬਿਜਲੀ ਵਿਭਾਗ ਦੇ ਵੱਲੋਂ ਇਹ ਕਦਮ ਅਜਿਹੇ ਅਜਿਹੇ ਸਮੇਂ ਚੁੱਕਿਆ ਗਿਆ ਜਦੋਂ ਪੰਜਾਬ ਸਰਕਾਰ ਦੇ ਵਿਭਾਗ ਵੱਡੇ ਡਿਫਾਲਟਰਾਂ ਵਜੋਂ ਉੱਭਰੇ ਹਨ। ਲੰਘੀ ਬਾਰਾਂ ਜਨਵਰੀ ਤੱਕ ਇਹਨਾਂ ਵਿਭਾਗਾਂ ਦੇ ਕੁੱਲ ਬਕਾਇਆ ਬਿਜਲੀ ਬਿੱਲ ਲਗਭਗ ਛੱਬੀ ਸੌ ਕਰੋੜ ਤੱਕ ਪਹੁੰਚ ਗਏ ਸੀ। ਪੀਐਸਪੀਸੀਐਲ ਦੇ ਮੁੱਖ ਇੰਜੀਨੀਅਰ ਵੱਲੋਂ ਜਾਰੀ ਕੀਤੇ ਗਏ ਇੱਕ ਤਾਜ਼ਾ ਮੈਮੋਰੈਂਡਮ ਦੇ ਵਿੱਚ ਇਹ ਨਵੀਂ ਪਹਿਲਕਦਮੀ ਦਾ ਵੇਰਵਾ ਦਿੱਤਾ ਗਿਆ ਹੈ। ਪੀਐਸਪੀਸੀਐਲ ਦੇ ਅਨੁਸਾਰ ਇਹ ਤਬਦੀਲੀ ਦੋ ਹਜ਼ਾਰ ਤੇਈ ਦੇ ਵਿੱਚ ਜਾਰੀ ਕੀਤੇ ਗਏ ਨਿਰਦੇਸ਼ਾਂ ਦੇ ਅਨੁਸਾਰ ਹੈ। ਵਿਭਾਗ ਨੇ ਕਿਹਾ ਕਿ ਇਹ ਕਦਮ ਪ੍ਰਦਰਸ਼ਨ ਆਧਾਰਿਤ ਬਿਜਲੀ ਖੇਤਰ ਸੁਧਾਰ ਦੀ ਪਾਲਣਾ ਕਰਨ ਦੇ ਯਤਨ ਦਾ ਹਿੱਸਾ ਹੈ, ਜਿਸ ਦੇ ਤਹਿਤ ਰਾਜ ਕੁੱਲ ਰਾਜ ਨੂੰ ਕੁੱਲ ਰਾਜ ਘਰੇਲੂ ਉਤਪਾਦ ਦੇ ਜ਼ੀਰੋ ਪੁਆਇੰਟ ਪੰਜ ਪਰਸੈਂਟ ਤੱਕ ਵਾਧੂ ਉਧਾਰ ਲੈਣ ਦੀ ਆਗਿਆ ਦਿੱਤੀ ਗਈ ਹੈ। ਬਿਜਲੀ ਵਿਭਾਗ ਵੱਲੋਂ ਪੰਦਰਾਂ ਫਰਵਰੀ ਤੱਕ ਪੰਜਾਬ ਦੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਪ੍ਰੀਪੇਡ ਸਮਾਰਟ ਮੀਟਰ ਲਗਾਉਣੇ ਲਾਜ਼ਮੀ ਹੋਣਗੇ, ਜਿਸ ਤਹਿਤ ਸਰਕਾਰੀ ਦਫ਼ਤਰਾਂ ਨੂੰ ਪਹਿਲਾਂ ਹੀ ਰੀਚਾਰਜ ਰਾਹੀਂ ਬਿਜਲੀ ਭਰਵਾ ਕੇ ਰੱਖਣੀ ਪਵੇਗੀ। ਬਿਜਲੀ ਵਿਭਾਗ ਦੇ ਇਸ ਫੈਸਲੇ 'ਚ ਕਿਹਾ ਗਿਆ ਹੈ ਕਿ ਹੁਣ ਸਰਕਾਰੀ ਦਫ਼ਤਰਾਂ ਦਾ ਬਾਅਦ ਵਿੱਚ ਬਿੱਲ ਨਹੀਂ ਆਵੇਗਾ, ਜਿਸ ਨਾਲ ਬਿਜਲੀ ਦੇ ਬਕਾਏ ਨਹੀਂ ਬਣਨਗੇ। ਬਿਜਲੀ ਵਿਭਾਗ ਦੇ ਫੈਸਲੇ ਅਨੁਸਾਰ ਜਿਹੜੇ ਦਫ਼ਤਰ ਪ੍ਰੀਪੇਡ ਮੀਟਰ ਵਰਤਣਗੇ ਉਹਨਾਂ ਨੂੰ ਬਿਜਲੀ ਦੇ ਚਾਰਜ ਤੇ ਇੱਕ ਫੀਸਦੀ ਛੂਟ ਵੀ ਮਿਲੇਗੀ। ਜਿਹੜੇ ਸਰਕਾਰੀ ਦਫ਼ਤਰਾਂ ਦਾ ਲੋਡ ਸਮਰੱਥਾ ਪੰਤਾਲੀ ਕੇ ਵੀ ਏ ਤੱਕ ਇਹ ਯੋਜਨਾ ਫੇਸ ਇੱਕ ਅਤੇ ਫੇਸ ਤਿੰਨ ਵਾਲੇ ਕਨੈਕਸ਼ਨਾਂ ਤੇ ਹੋਵੇਗੀ। ਬਿਜਲੀ ਵਿਭਾਗ ਦੇ ਵੱਲੋਂ ਜਾਰੀ ਪੱਤਰ ਦੇ ਵਿੱਚ ਕੁਝ ਵਿਭਾਗਾਂ ਨੂੰ ਇਸ ਫੈਸਲੇ ਤੋਂ ਛੋਟ ਦਿੱਤੀ ਗਈ ਹੈ। ਜਾਰੀ ਪੱਤਰ ਅਨੁਸਾਰ ਹਸਪਤਾਲ, ਪਾਣੀ ਦੇ ਕੰਮ ਜਾਣੀ ਕਿ ਵਾਟਰ ਵਰਕਸ ਅਤੇ ਸਟਰੀਟ ਲਾਈਟਾਂ, ਐਮਰਜੈਂਸੀ ਸੇਵਾਵਾਂ ਵਰਗੇ ਦਫ਼ਤਰਾਂ 'ਚ ਇਹ ਫੈਸਲਾ ਲਾਗੂ ਨਹੀਂ ਹੋਵੇਗਾ। ਇਹਨਾਂ ਤੇ ਪ੍ਰੀਪੇਡ ਮੀਟਰ ਲਾਜ਼ਮੀ ਨਹੀਂ ਹੋਣਗੇ। ਵਿਭਾਗ ਦੇ ਵੱਲੋਂ ਨਾਲ ਹੀ ਲਿਖਿਆ ਗਿਆ ਕਿ ਹੁਣ ਇੱਕ ਹੀ ਥਾਂ ਤੇ ਇੱਕ ਹੀ ਬਿਜਲੀ ਮੀਟਰ ਹੋਵੇਗਾ। ਜੋ ਵਾਧੂ ਕਨੈਕਸ਼ਨ ਹੋਣਗੇ, ਉਹਨਾਂ ਨੂੰ ਹਟਾਇਆ ਜਾਵੇਗਾ। ਇਸ ਦੇ ਨਾਲ ਬਿਜਲੀ ਬਿੱਲਾਂ ਤੇ ਹੋਰ ਸੂਚਨਾਵਾਂ ਨੂੰ ਪੇਪਰਲੈਸ ਕਰਦੇ ਹੋਏ ਐਸਐਮਐਸ, ਈਮੇਲ ਅਤੇ WhatsApp ਰਾਹੀਂ ਮਿਲਣਗੀਆਂ, ਜਦਕਿ ਬੈਲੈਂਸ ਘੱਟ ਹੋਣ ਤੇ ਇੱਕ ਚੇਤਾਵਨੀ ਸੰਦੇਸ਼ ਪਹਿਲਾਂ ਹੀ ਜਾਰੀ ਹੋਵੇਗਾ। ਬਿਜਲੀ ਚੋਰੀ ਅਤੇ ਛੇੜਛਾੜ ਰੋਕਣ ਲਈ ਬਿਜਲੀ ਮੀਟਰ ਬਾਹਰ ਪੋਲ ਜਾਂ ਪਿੱਲਰ ਬਾਕਸ 'ਚ ਲੱਗਣਗੇ। ਤਾਂ ਦੱਸ ਦਈਏ ਕਿ ਹੁਣ ਬਿਜਲੀ ਵਿਭਾਗ ਦੇ ਵੱਲੋਂ ਜਿਹੜੀ ਆ ਵੱਡੀ ਚੇਤਾਵਨੀ ਤੇ ਝਟਕਾ ਜਿਹੜਾ ਉਹ ਵਿਭਾਗਾਂ ਨੂੰ ਦਿੱਤਾ ਗਿਆ। ਹੁਣ ਸਰਕਾਰੀ ਵਿਭਾਗ ਨੇ, ਜਿਹੜੇ ਸਰਕਾਰੀ ਦਫ਼ਤਰ ਨੇ, ਉਹਨਾਂ ਦੇ ਵਿੱਚ ਪ੍ਰੀਪੇਡ ਮੀਟਰ ਲੱਗਣ ਜਾ ਰਹੇ ਆ। ਉਹਨਾਂ ਦੇ ਵਿੱਚ ਸਿਰਫ ਜਿਹੜੇ ਮੀਟਰ ਨੇ ਉਹ ਸਮਾਰਟ ਮੀਟਰ ਹੋਣਗੇ, ਪ੍ਰੀਪੇਡ ਮੀਟਰ ਹੋਣਗੇ, ਜਿਨ੍ਹਾਂ ਦੇ ਨਾਲ ਉਹਨਾਂ ਨੂੰ ਬਿਜਲੀ ਦੇ ਬਿੱਲ ਦੀ ਅਦਾਇਗੀ ਆ ਜਿਹੜੀ ਉਹ ਪਹਿਲਾਂ ਕਰਨੀ ਹੋਵੇਗੀ। ਪਹਿਲਾਂ ਇੱਕ ਸੰਦੇਸ਼ ਆ ਜਿਹੜਾ, ਜੇਕਰ ਪੈਸੇ ਘੱਟ ਹੋਣਗੇ ਖਾਤੇ ਦੇ ਵਿੱਚ ਤਾਂ ਇੱਕ ਸੰਦੇਸ਼ ਆ ਜਿਹੜਾ ਉਹ ਭੇਜਿਆ ਜਾਵੇਗਾ, ਮਤਲਬ ਚੇਤਾਵਨੀ ਭੇਜੀ ਜਾਵੇਗੀ ਤੇ ਮੁੜ ਜਿਹੜਾ ਪਹਿਲਾਂ ਬਿਜਲੀ ਜਿਹੜੀ ਆ ਉਹ ਭਰਵਾਉਣੀ ਹੋਵੇਗੀ। ਹੁਣ ਬਾਅਦ ਦੇ ਵਿੱਚ ਜਿਹੜੇ ਬਿਜਲੀ ਬਿੱਲ ਨੇ ਉਹ ਨਹੀਂ ਆਉਣਗੇ ਤੇ ਕੁਝ ਅਦਾਰਿਆਂ ਨੂੰ ਜਿਹੜਾ ਇਸ ਦੇ ਵਿੱਚੋਂ ਬਾਹਰ ਵੀ ਰੱਖਿਆ ਗਿਆ, ਜਿਨ੍ਹਾਂ ਦੇ ਲਈ ਸਮਾਰਟ ਮੀਟਰ ਲਾਜ਼ਮੀ ਨਹੀਂ ਹੋਣਗੇ, ਜਿਵੇਂ ਕਿ ਹਸਪਤਾਲ ਹੋ ਗਏ ਜਾਂ ਵਾਟਰ ਵਰਕਸ ਹੋ ਗਿਆ ਜਾਂ ਫਿਰ ਜਿਹੜੀਆਂ ਐਮਰਜੈਂਸੀ ਸੇਵਾਵਾਂ ਜਿੱਦਾਂ ਸਟਰੀਟ ਲਾਈਟਾਂ ਚੱਲਦੀਆਂ ਨੇ, ਉਹ ਜਿਹੜੇ ਇਸ ਜਿਹੜੇ ਕੰਮਕਾਜ ਚੋਂ ਬਾਹਰ ਹੋਣਗੇ, ਉਹਨਾਂ ਦੇ ਲਈ ਜਿਹੜੀ ਇਹ ਪਾਬੰਦੀ ਆ ਉਹ ਨਹੀਂ ਹੋਵੇਗੀ।